ਕੋਈ ਗਿਲਾ ਸ਼ਿਕਵਾ ਉਹ ਸਾਹਮਣੇ ਹੋ ਕੇ ਕਰਨ, ਸਾਹਮਣੇ ਹੋ ਕੇ ਕਰੇ ਵੀ ਆਹ ਗੱਲ ਗਲਤ ਹੋ ਰਿਹਾ ਜਾਂ ਕਰਕੇ ਕਹਿਣਾ ਵੀ ਆਹ ਜਿਹੜਾ ਕੰਮ ਚੱਲਦੇ ਵਿੱਚ ਰੁਕਾਵਟ ਪਾਉਣੀ ਬਹੁਤ ਮਾੜੀ ਗੱਲ ਬਹੁਤ।
ਭਾਈ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਜੀ ਸਰਕਾਰ ਕੰਮ ਨਹੀਂ ਕਰ ਰਹੀ, ਹੁਣ ਵਧੀਆ ਕੰਮ ਹੋ ਰਿਹਾ ਆ, ਸਟੇਡੀਅਮ ਦਾ ਕੰਮ ਹੋ ਰਿਹਾ। ਤੇ ਇਹੀ ਕਹਿੰਦੇ ਆ ਵੀ ਜੇ ਕੱਲ ਨੂੰ ਪਤਾ ਲੱਗਦਾ ਸੀ ਤਾਂ ਇਹ ਵੀ ਕਹਿੰਦੇ ਆ ਵੀ ਉਹ ਬੰਦੇ ਨੂੰ ਹਲੇ ਫੜ ਕੇ ਕੋਈ ਨਾ ਕੋਈ ਸਜ਼ਾ ਦਿੱਤੀ ਜਾਵੇ ਜੀ।
ਜਿੰਨਾ ਵਿਕਾਸ ਸਰਦਾਰ ਸਰਪੰਚ ਸੋਨੂ ਜੀ ਨੇ ਕਰਵਾਇਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਉਹ ਬਹੁਤ ਬਹੁਤ ਚੜ੍ਹ ਕੇ ਸੋਹਣਾ ਕੰਮ ਕਰ ਰਹੇ ਨੇ।
ਇਹ ਨੀਂਹ ਪੱਥਰ ਕੱਲ ਰੱਖਿਆ ਤੇ ਰਾਤ ਕਿਸੇ ਸ਼ਰਾਰਤੀ ਅਨਸਰ ਨੇ ਢਾਹ ਦਿੱਤਾ।
ਤੇ ਉਹ ਪਿੰਡ ਦਾ ਵਧੀਆ ਨੌਜਵਾਨ ਸਰਪੰਚ ਆ ਜਿਹੜਾ ਸਾਰੇ ਕੰਮ ਨੂੰ ਹਾਲੇ ਲਈ ਫਿਰਦਾ।
ਅਹ ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur। ਸੋ ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨ ਲੱਗਿਆ ਜੀ, ਬਹੁਤ ਹੀ ਸ਼ਰਮਨਾਕ ਹਾਦਸਾ ਕਿਸੇ ਬੰਦੇ ਨੇ ਕੀਤਾ ਹੈ ਜਿਹੜਾ ਨਾ ਸਹਿਣਯੋਗ ਆ, ਕਿਉਂਕਿ ਆ ਬੜੀ ਮੁਸ਼ਕਲ ਦੇ ਨਾਲ ਸਾਡੇ ਜਿਹੜੇ ਪਿੰਡਾਂ ਦੇ ਕੰਮ ਹੋਣ ਲੱਗੇ ਆ। ਸੋ ਪਹਿਲਾਂ ਸਾਡਾ ਸਕੂਲ ਦਾ ਗਰਾਊਂਡ ਬਣਿਆ, ਸਾਡੇ ਸਰਪੰਚ ਨੇ ਬਣਾਇਆ, ਜਿੱਥੋਂ ਕਿੱਥੋਂ ਵੀ ਮਤਲਬ ਉਹਨੂੰ ਗ੍ਰਾਂਟ ਮਿਲੀ, ਠੀਕ ਹੈ ਜੀ। ਤੇ ਆਹ ਜਿਹੜਾ ਤੁਹਾਨੂੰ ਦੱਸਣ ਲੱਗਿਆ, ਇੱਥੇ ਨਾ ਨੀਂਹ ਪੱਥਰ ਰੱਖਿਆ ਸੀਗਾ ਜੀ ਇਕੱਲੇ ਹੀ। ਆ ਤੁਸੀਂ ਦੇਖ ਸਕਦੇ ਹੋ ਇੱਥੇ ਪੰਚਾਇਤ ਘਰ ਬਣਨ ਲੱਗਿਆ ਜੀ। ਸੋ ਇਹ ਪੰਚਾਇਤ ਘਰ ਬਣਨ ਲੱਗਿਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਆ ਜਾਓ ਜੀ ਉਰੇ ਨੂੰ, ਆ ਜਾਓ। ਆ ਦੇਖੋ, ਕੱਲ ਪੰਚਾਇਤ ਘਰ ਦਾ ਉੱਥੇ ਨੀਂਹ ਪੱਥਰ ਰੱਖ ਕੇ ਗਏ ਆ। ਆ ਚਾਲੀ ਬਾਈ ਚਾਲੀ ਫੁੱਟ ਦਾ, ਆ ਤੁਸੀਂ ਦੇਖੋ ਨਿਸ਼ਾਨਦੇਹੀ ਕੀਤੀ ਆ, ਚਾਲੀ ਬਾਈ ਚਾਲੀ ਫੁੱਟ ਚਾਰੇ ਪਾਸੇ ਨੂੰ ਆ ਜੀ ਇਹ। ਇੱਥੇ ਪੰਚਾਇਤ ਘਰ ਬਣਨਾ, ਜਿੱਥੇ ਆਪਾਂ ਆਪਣੇ ਪਿੰਡ ਦੀ ਚੜ੍ਹਦੀਕਲਾ ਵਾਸਤੇ, ਪਿੰਡ ਦੇ ਵਿਕਾਸ ਵਾਸਤੇ, ਕੋਈ ਪਿੰਡ ਦੇ ਭਲੇ ਵਾਸਤੇ ਆਪਾਂ ਇੱਥੇ ਪੰਚਾਇਤ ਦੇ ਦੁਆਰਾ ਫੈਸਲੇ ਲੈ ਸਕਦੇ ਹਾਂ। ਆਪਾਂ ਕੋਈ ਵੀ ਆਪਣਾ ਮਤਾ ਹੋਇਆ ਜਿਹੜਾ ਆਪਾਂ ਇੱਥੇ ਪੁਗਾ ਸਕਦੇ ਹਾਂ, ਉਹਦੇ ਵਾਸਤੇ ਪੰਚਾਇਤ ਘਰ ਬਣ ਰਿਹਾ ਸੀ। ਸੋ ਇੱਥੇ ਜਿਹੜਾ ਇਹ ਨੀਂਹ ਪੱਥਰ ਰੱਖਿਆ ਗਿਆ ਸੀਗਾ, ਇਹ ਨੀਂਹ ਪੱਥਰ ਕੱਲ ਰੱਖਿਆ ਤੇ ਰਾਤ ਕਿਸੇ ਸ਼ਰਾਰਤੀ ਅਨਸਰ ਨੇ ਢਾਹ ਦਿੱਤਾ। ਸੋ ਜਾਂ ਤਾਂ ਉਹਨੂੰ ਦਿੱਕਤ ਹੋਊਗੀ ਸਾਡੇ ਸਰਪੰਚ ਤੋਂ, ਤਾਜ ਪਰਮਿੰਦਰ ਸਿੰਘ ਸੋਨੂ ਜੱਦੇ ਬਣੇ ਆ, ਆਪਣੇ ਪਿੰਡ ਦੇ ਵਿਕਾਸ ਵਾਸਤੇ ਵਧੀਆ ਕੰਮ ਕਰ ਰਹੇ ਆ, ਜਾਂ ਤਾਂ ਉਹ ਤੋਂ ਜੈਲਸੀ ਹੋਊਗੀ, ਜਾਂ ਫਿਰ ਜਿਹੜੀ ਮੌਜੂਦਾ ਸਰਕਾਰ ਹੈ, ਬੜੀ ਮੁਸ਼ਕਲ ਨਾਲ ਤਾਂ ਸਰਕਾਰਾਂ ਹੁਣ ਕੰਮ ਕਰਨ ਲੱਗੀਆਂ। ਸੋ ਆਹ ਜਿਹੜਾ ਕੰਮ ਹੈ ਕਿਸੇ ਨੇ ਬਹੁਤ ਗਲਤ ਕੀਤਾ। ਪਹਿਲਾਂ ਸਕੂਲ ਦਾ ਸਟੇਡੀਅਮ ਬਣਨਾ ਸੀਗਾ, ਉਹਦਾ ਨੀਂਹ ਪੱਥਰ ਰੱਖਿਆ ਸੀਗਾ, ਉਹ ਕਿਸੇ ਨੇ ਨੀਂਹ ਪੱਥਰ ਵਿੱਚੋਂ ਤੋੜ ਕੇ ਭੰਨ ਕੇ ਪਤਾ ਨਹੀਂ ਕਿੱਥੇ ਸੁੱਟ ਦਿੱਤਾ, ਗਾਇਬ ਕਰ ਦਿੱਤਾ। ਸੋ ਇਹ ਜਿਹੜਾ ਹੁਣ ਅਹ, ਸਾਡਾ ਜਿਹੜਾ ਇਹ ਪੰਚਾਇਤ ਘਰ ਬਣ ਰਿਹਾ, ਇਹਦਾ ਨੀਂਹ ਪੱਥਰ ਵਾਲੇ ਇਕੱਲੇ ਰੱਖਿਆ, ਰਾਤੀ ਕਿਸੇ ਨੇ ਸਿਣੇ ਕੰਧ ਢਾਹ ਦਿੱਤਾ। ਆਓ ਆ ਵੀਰ ਹਰਨੇਕ ਸਿੰਘ ਜੀ ਰਠੌਰ ਖੜੇ ਨੇ, ਸਮਾਜ ਸੇਵੀ ਹੈ ਜੀ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਵੀ ਇਹ ਕੰਮ ਜਿਸ ਤਰ੍ਹਾਂ ਵੀ ਇਨਸਾਨ ਨੇ ਕੀਤਾ, ਬਹੁਤ ਹੀ ਮਾੜਾ ਕੰਮ ਕੀਤਾ ਜੀ। ਮਤਲਬ ਬਹੁਤ ਹੀ ਦੁਖਦਾਈ ਖਬਰ ਕੀਤੀ ਹੈ, ਮਤਲਬ ਦਿੱਤੀ ਇਹ ਬੰਦਾ ਕੰਮ ਕੀਤਾ। ਮਤਲਬ ਦੇਖੋ, ਮਸੋ ਦਾ ਸਰਪੰਚ ਸਾਹਿਬ ਜਾਂ ਸਾਡੇ ਪਿੰਡ ਦੇ ਮੋਹਤਬਰ ਬੰਦੇ, ਗੁਰਦੁਆਰਾ ਕਮੇਟੀ ਜਾਂ ਕੋਈ ਵੀ ਹੋਵੇ, ਵਧੀਆ ਤਰੀਕੇ ਨਾਲ ਕੰਮ ਕਰ ਰਿਹਾ। ਸਮੋ ਸਾਨੂੰ ਇਹਨਾਂ ਸਹਿਯੋਗ ਦੇਣਾ ਚਾਹੀਦਾ ਇਹਨਾਂ ਦਾ। ਮਤਲਬ ਦੂਜੇ ਨੰਬਰ ਤੇ ਮੇਰੀ ਆਪਣੇ ਕਮੇਟੀ ਨੂੰ ਤੇ ਆਪਣੇ ਸਕੂਲ ਦੀ ਕਮੇਟੀ ਨੂੰ ਬੇਨਤੀ ਹੈ ਕਿ ਜਦ ਤੱਕ ਇਹ ਆਪਣਾ ਪੰਚਾਇਤ ਘਰ ਨਹੀਂ ਬਣਦਾ ਤੇ ਦੋ ਕੈਮਰੇ ਲਾਏ ਜਾਣ ਜੀ। ਮਤਲਬ ਕਿਉਂਕਿ ਪਹਿਲੇ ਵੀ ਸ਼ਰਾਰਤ ਕੀਤੀ, ਹੁਣ ਵੀ ਸ਼ਰਾਰਤ ਕਰ ਸਕਦੇ ਆ। ਮਤਲਬ ਕਹਿੰਦਾ ਮੈਂ ਸਵੇਰੇ ਜਿੱਥੋਂ ਐਸੇ ਠੇਕੇਦਾਰ ਲੇਬਰ ਜਾ ਕੇ ਬੈਠੀ ਆ, ਉਹਨਾਂ ਦਾ ਵੀ ਇੰਨਾ ਮਨ ਦੁਖੀ ਹੋਇਆ ਇਹ ਚੀਜ਼ ਦੇਖ ਕੇ। ਮਤਲਬ ਦੇਖੋ, ਇੰਨਾ ਮਨ ਦੁਖੀ ਹੋਇਆ, ਉਹ ਕਹਿੰਦੇ ਭਾਈ ਆਹ ਪੰਚਾਇਤ ਘਰ ਤੁਹਾਡਾ ਜੋ ਬਣਨਾ ਸੀ ਨਾ, ਮਤਲਬ ਇਹ ਆਪਣੇ ਇਲਾਕੇ ਵਿੱਚ ਇੰਨਾ ਸੋਹਣਾ ਪੰਚਾਇਤ ਘਰ ਬਣ, ਲੋਕੀ ਆ ਆ ਕੇ ਦੇਖਣਗੇ ਤੇ ਮਤਲਬ ਕਿ ਪੰਚਾਇਤ ਘਰ ਬਣਿਆ।
ਅਸੀਂ ਮੌਕੇ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਇੰਨਾ ਵਧੀਆ ਸਾਡੇ ਪਿੰਡ ਉਪਰਾਲਾ ਕਰ ਰਿਹਾ ਮਤਲਬ।
ਸਾਡੇ ਨਾਲ ਵੀਰ ਮਨਜੀਤ ਸਿੰਘ ਜੀ ਸਸਰਾਲੀ ਵਾਲੇ ਖੜੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ?
ਭਾਈ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਜੀ ਸਰਕਾਰ ਕੰਮ ਨਹੀਂ ਕਰ ਰਹੀ, ਹੁਣ ਵਧੀਆ ਕੰਮ ਹੋ ਰਹੇ ਆ, ਸਟੇਡੀਅਮ ਦਾ ਕੰਮ ਹੋ ਰਿਹਾ, ਮੁੰਡਾ ਸੋਨੂੰ ਮੰਨ ਲਓ ਵੀ ਦਸਵਾਂ ਸਰਪੰਚ ਆ, ਵਧੀਆ ਕੰਮ ਕਰ ਰਿਹਾ ਜੀ, ਐ ਟੌਪ ਦੇ ਹਲਕਾ ਸਾਹਨੇਵਾਲ ਦੇ ਵਿੱਚ ਵਧੀਆ ਚੱਲ ਰਿਹਾ ਵਾ। ਦੇਖੋ ਨਾ ਕਿੰਨਾ ਵਧੀਆ ਕੰਮ ਸ਼ੁਰੂ ਹੋਇਆ ਸੀ ਪੰਚਾਇਤ ਘਰ ਦਾ, ਕਾਫੀ ਆ ਕਿਸੇ ਨੇ ਬਹੁਤ ਮਾੜੀ ਹਰਕਤ ਕੀਤੀ ਆ, ਕਾਫੀ ਨਿੰਦਣਯੋਗ ਨਿੰਦਾ ਜਿੰਨੀ ਵੀ ਬੰਦਾ ਕੋਈ ਮਤਲਬ ਵੱਧ ਤੋਂ ਵੱਧ ਕਰੀਏ ਆਪਾਂ ਇਹਦੀ, ਉਹ ਵੀ ਘੱਟ ਆ। ਤੇ ਇਹ ਇਹ ਲੋਕਾਂ ਨੂੰ ਕੀ ਜਲਨ ਆ, ਕਿਸੇ ਨੂੰ ਕੀ ਗੱਲ ਆ, ਜੇ ਉਦਾਂ ਕਿਸੇ ਨੂੰ ਨਹੀਂ ਕੰਮ ਚੰਗੇ ਲੱਗਦੇ ਸਾਹਮਣੇ ਆ ਕੇ ਬੰਦਾ ਗੱਲ ਕਰੇ, ਭਾਈ ਸਾਨੂੰ ਇਹ ਕੰਮ ਨਹੀਂ ਪਸੰਦ ਹੈਗੇ, ਠੀਕ ਆ ਜੀ। ਪਰ ਇਹ ਬਹੁਤ ਮਾੜਾ ਕੰਮ ਕਰਿਆ ਵਾ, ਇਹ ਤਾਂ ਠੀਕ ਨਹੀਂ ਲੱਗਦਾ, ਪਰ ਮਨ ਨੂੰ ਅਸੀਂ ਠੇਸ ਪਹੁੰਚ ਠੇਸ ਪਹੁੰਚਦੀ ਆ ਜੀ ਸਾਨੂੰ। ਹਾਂਜੀ, ਅਸੀਂ ਤੇ ਇਹੀ ਕਹਿੰਦੇ ਆ ਵੀ ਜੇ ਕੱਲ ਨੂੰ ਪਤਾ ਲੱਗਦਾ ਸੀ ਤਾਂ ਇਹ ਵੀ ਕਹਿੰਦੇ ਆ ਵੀ ਉਹ ਬੰਦੇ ਨੂੰ ਹਲੇ ਫੜ ਕੇ ਕੋਈ ਨਾ ਕੋਈ ਸਜ਼ਾ ਦਿੱਤੀ ਜਾਵੇ ਜੀ। ਅਸੀਂ ਤੇ ਇਹੀ ਕਹਿੰਦੇ ਆ ਵੀ ਜੇ ਕੱਲ ਨੂੰ ਪਤਾ ਲੱਗਦਾ ਸੀ ਤਾਂ ਇਹ ਵੀ ਕਹਿੰਦੇ ਆ ਵੀ ਉਹ ਬੰਦੇ ਨੂੰ ਹਲੇ ਫੜ ਕੇ ਕੋਈ ਨਾ ਕੋਈ ਸਜ਼ਾ ਦਿੱਤੀ ਜਾਵੇ ਜੀ।
ਉਹਨਾਂ ਦਾ ਵੀਰ ਕੁਲਦੀਪ ਸਿੰਘ ਜੀ ਸਸਰਾਲੀ ਵਾਲੇ ਖੜੇ ਨੇ, ਮਹਿੰਗਾ ਸਿੰਘ ਮਾਰਕੀਟ ਉਹਨਾਂ ਦੇ ਸੁਪੁੱਤਰ ਹੈ ਜੀ। ਆਓ ਬਾਈ, ਕੀ ਵਿਚਾਰ ਆਪਣੇ ਆ ਜਿਹੜਾ ਕੰਮ ਕੀਤਾ ਕਿਸੇ ਨੇ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ KabalSinghRathaur ਦਾ, ਜਿਹੜੇ ਵੀ ਇਹੋ ਜਿਹੀਆਂ ਖਬਰਾਂ ਸਾਰਿਆਂ ਨੂੰ ਦਿਖਾਉਂਦੇ ਹਨ। ਤੇ ਇਹ ਬਹੁਤ ਮਾੜੀ ਗੱਲ ਆ ਜਿਹੜੀ ਵੀ ਇਹਨਾਂ ਨੇ ਆ ਹਰਕਤ ਕਿਸੇ ਨੇ ਵੀ ਕੀਤੀ ਆ। ਜੇ ਕੋਈ ਗਿਲਾ ਸ਼ਿਕਵਾ ਸੀ ਆ ਕੇ ਪੰਚਾਇਤ ਨਾਲ ਕਰ ਲੈਂਦਾ, ਜਾਂ ਪੰਚਾਇਤ ਨਾਲ ਜਾਂ ਕਿਸੇ ਜਗ੍ਹਾ ਨਾਲ, ਜੇ ਉਹਨੂੰ ਕੋਈ ਮਾੜਾ ਮੋਟਾ ਕੋਈ ਦਿੱਕਤ ਸੀ ਤਾਂ ਆ ਕੇ ਸਾਹਮਣੇ ਪੰਚਾਇਤ ਦੇ ਵਿੱਚ ਬਹਿ ਕੇ ਗੱਲ ਕਰ ਲੈਂਦਾ। ਇਹ ਇੱਕ ਬਹੁਤ ਮਾੜੀ ਗੱਲ ਆ। ਸਗੋਂ ਪਿੰਡ ਦਾ ਵਧੀਆ ਨੌਜਵਾਨ ਸਰਪੰਚ ਆ ਜਿਹੜਾ ਸਾਰੇ ਕੰਮ ਨੂੰ ਹਾਲੇ ਲਈ ਫਿਰਦਾ। ਚਲੋ ਪਿੰਡ ਸਾਰੇ ਪਿੰਡ ਦਾ ਸਹਿਯੋਗ ਆ ਇਹਨਾਂ ਨੂੰ, ਫਿਰ ਵੀ ਇਹ ਕਰਨਾ ਨਹੀਂ ਚਾਹੀਦਾ ਜੋ ਵੀ ਇਹ ਮਾੜੀ ਹਰਕਤ ਕੀਤੀ ਹੈ ਕਿਸੇ ਨੇ, ਇਹ ਬੋਲਣ ਲਈ ਮਾੜੀ ਗੱਲ ਆ। ਬਹੁਤ ਬਹੁਤ ਧੰਨਵਾਦ।
ਆ ਜਿਹੜਾ ਪੰਚਾਇਤ ਘਰ ਹੈ ਇਹ ਚਾਲੀ ਬਾਈ ਚਾਲੀ ਫੁੱਟਾ ਬਣਨ ਲੱਗਿਆ ਜੀ, ਬੱਤੀ ਲੱਖ ਰੁਪਇਆ ਇਹ ਤਾਜ ਪਰਮਿੰਦਰ ਸਿੰਘ ਸੋਨੂ ਸਰਪੰਚ ਨੂੰ ਗ੍ਰਾਂਟ ਆਈ ਹੈ। ਸੋ ਇਹ ਇਹਦਾ ਨੀਂਹ ਪੱਥਰ ਵਾਲੇ ਕੱਲੇ ਰੱਖਿਆ ਤਾਜ਼ਾ ਤਾਜ਼ਾ, ਪਰ ਰਾਤ ਕਿਸੇ ਸ਼ਰਾਰਤੀ ਅਨਸਰ ਨੇ, ਅਸੀਂ ਜਿੰਨਾ ਵੀ ਕਹਿ ਦਈਏ ਬਹੁਤ ਮਾੜਾ ਕੰਮ ਕੀਤਾ, ਰਾਤੀ ਕੋਈ ਢਾਹ ਕੇ ਚਲਾ ਗਿਆ। ਜੇ ਕੋਈ ਉਹਦੇ ਮਨ ਦੇ ਵਿੱਚ ਸਾਡੇ ਸਰਪੰਚ ਪ੍ਰਤੀ ਕੋਈ ਗੁੱਸਾ ਗਿਲਾ ਤਾਂ ਸਾਹਮਣੇ ਹੋ ਕੇ ਗੱਲਬਾਤ ਕਰੇ, ਠੀਕ ਹੈ ਜੀ। ਸਾਡੇ ਸਰਕਾਰ ਦੇ ਵਿਰੁੱਧ ਵੀ ਆਪਾਂ ਵੀ ਦੇਖੋ ਕਈ ਮਸਲੇ ਇਹੋ ਜਿਹੇ ਆ ਜਿਹਨੂੰ ਆਪਾਂ ਜਨਤਕ ਕਰਦੇ ਆ ਵੀ ਆਹ ਕੰਮ ਸਹੀ ਨਹੀਂ, ਸਹੀ ਹੋਣਾ ਚਾਹੀਦਾ। ਤੇ ਆਹ ਜਿਹੜਾ ਕੰਮ ਚੋਰੀ ਛੁਪੇ ਕੀਤਾ ਇਹਦੀ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਸਾਹਿਬਾਨ, ਸਾਡੇ ਨਗਰ ਨੂੰ ਚੜ੍ਹਦੀਕਲਾ ਦੇ ਉਪਦੇਸ਼ ਦੇਣੇ ਵਾਲੇ ਸਾਡੇ ਇੱਕ ਸਾਬਕਾ ਕਮੇਟੀ ਮੈਂਬਰ ਸਰਦਾਰ ਮੇਵਾ ਸਿੰਘ ਜੀ ਖੜੇ ਨੇ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜਿਹੜਾ ਕਿਸੇ ਨੇ ਨੀਂਹ ਪੱਥਰ ਕੱਲ੍ਹ ਰੱਖਿਆ ਸੀ ਢਾਹ ਕੇ ਚਲ ਕੇ, ਕੀ ਕਹੋਗੇ ਇਹਦੇ ਬਾਰੇ?
ਇਹ ਬਿਲਕੁਲ ਬਹੁਤ ਹੀ ਨਿੰਦਣਯੋਗ ਗੱਲ ਹੈ। ਜਿੰਨਾ ਵਿਕਾਸ ਸਰਦਾਰ ਸਰਪੰਚ ਸੋਨੂ ਜੀ ਨੇ ਕਰਵਾਇਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਉਹ ਬਹੁਤ ਵੱਧ ਚੜ੍ਹ ਕੇ ਸੋਹਣਾ ਕੰਮ ਕਰ ਰਹੇ ਨੇ, ਪਰ ਆ ਜਿਹੜੇ ਸ਼ਰਾਰਤੀ ਅਨਸਰ ਆ ਇਹਨਾਂ ਤੇ ਨੱਥ ਪੈਣੀ ਬਹੁਤ ਜ਼ਰੂਰੀ ਆ। ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਆ, ਜੋ ਕੰਮ ਚੱਲਦੇ ਨੂੰ ਰੁਕਾਵਟਾਂ ਪਾ ਰਹੇ ਆ, ਇਸ ਕਰਕੇ ਅਸੀਂ ਸਰਕਾਰ ਵੱਲ ਵੀ ਬੇਨਤੀ ਕਰਦੇ ਹਾਂ, ਪਿੰਡ ਦੇ ਭਾਈਚਾਰੇ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਕੋਈ ਸ਼ਰਾਰਤ ਨਾ ਕਰੇ, ਤਾਂ ਕਿ ਪਿੰਡ ਆ ਜੋ ਚੜ੍ਹਦੀਕਲਾ ਵੱਲ ਨੀਂਹ ਪੱਥਰ ਰੱਖ ਕੇ ਤੁਰ ਪਿਆ ਵਾ, ਇਸ ਨੂੰ ਰਸਤੇ ਪਿਆ ਰਹਿਣ ਦੇਵੇ, ਨਾ ਕੋਈ ਰੁਕਾਵਟ ਹੋਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਚਾਹੇ ਅਸੀਂ ਆਪੋਜੀਟ ਪਾਰਟੀ ਤੇ ਸੀ ਸੋਨੂ ਤੋਂ, ਅਸੀਂ ਹਾਰਨ ਦੇ ਬਾਵਜੂਦ ਵੀ ਸੋਨੂ ਸਰਪੰਚ ਦਾ ਸਾਥ ਦੇ ਰਹੇ ਹਾਂ। ਕਿਉਂ ਸਾਥ ਦੇ ਰਹੇ ਹਾਂ? ਕਿਉਂਕਿ ਪਿੰਡ ਦਾ ਬਹੁਤ ਹੀ ਵਧੀਆ ਕੰਮ ਕਰ ਰਿਹਾ, ਸਾਡੇ ਪਿੰਡ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਰਹੇ ਆ। ਤੇ ਆਹ ਸਟੇਡੀਅਮ ਦੇਖੋ ਕਿੰਨਾ ਵਧੀਆ ਬਣਾਇਆ, ਪੂਰੇ ਗਰਾਊਂਡ ਦੇ ਵਿੱਚ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੰਮ ਕਰਾਇਆ, ਚਾਰ ਦੀਵਾਰੀ ਕਰਾਈ, ਲਾਈਟਾਂ ਲਗਾ ਦਿੱਤੀਆਂ ਅਤੇ ਬੱਚੇ ਰਾਤ ਨੂੰ ਵੀ ਉੱਥੇ ਖੇਡਦੇ ਆ। ਅਤੇ ਸਾਡੇ ਜਿਹੜੇ ਛੱਪੜ ਦੀ ਸਾਫ਼ ਸਫਾਈ ਦਾ ਕੰਮ ਬੜਾ ਵਧੀਆ ਤਸੱਲੀ ਬਖਸ਼ ਕੀਤਾ ਗਿਆ। ਜਨ ਘਰ ਦੀ ਨਿਸ਼ਾਨਦੇਹੀ ਹੋਈ ਆ, ਉਹਦਾ ਕੰਮ ਵੀ ਸ਼ੁਰੂ ਹੋਣਾ। ਤਾਜ ਪਰਮਿੰਦਰ ਸਿੰਘ ਸੋਨੂ ਕਹਿ ਰਹੇ ਵੀ ਉਹਦਾ ਕੰਮ ਵੀ ਜਲਦ ਸ਼ੁਰੂ ਕਰਾਂਗੇ। ਤੇ ਆਹ ਤੁਸੀਂ ਦੇਖ ਸਕਦੇ ਆ ਬਿਲਡਿੰਗ ਬਣੀ ਆ ਜਿਹੜੀ ਪ੍ਰਾਇਮਰੀ ਸਕੂਲ ਦੀ ਉੱਪਰਲੀ ਬਿਲਡਿੰਗ ਆ, ਇਹ ਵੀ ਹੁਣ ਜੇ ਬਣੀ ਆ। ਇੱਕ ਤਾਜ ਪਰਮਿੰਦਰ ਸੋਨੂ ਦੀ ਇੱਕ ਮੈਂ ਹੋਰ ਗੱਲ ਦੱਸ ਦਵਾਂ, ਆਹ ਹਸਪਤਾਲ ਤੁਸੀਂ ਦੇਖ ਸਕਦੇ ਹੋ, ਹਸਪਤਾਲ ਦੀ ਚਾਰ ਦੀਵਾਰੀ ਸਾਰੀ ਗਿਰੀ ਪਈ ਸੀ, ਸਾਰੀ ਚਾਰ ਦੀਵਾਰੀ ਕਰਾ ਦਿੱਤੀ ਉਹਨਾਂ ਨੇ। ਸਾਰੀ ਚਾਰ ਦੀਵਾਰੀ ਤੋਂ ਇਲਾਵਾ ਉਹ ਜਿਹੜਾ ਮੋੜ ਪੈਂਦਾ ਜੀ ਆ ਜੀਵਨ ਸਿੰਘ ਦੀਆਂ ਦੁਕਾਨਾਂ ਟੱਪ ਕੇ, ਉਹਦੇ ਸਾਹਮਣੇ ਛੱਪੜ ਸੀ ਬਹੁਤ ਵੱਡਾ, ਵੀ ਕੋਈ ਬੰਦਾ ਅਹ, ਕਿਸੇ ਦਾ ਮੋਟਰਸਾਈਕਲ ਫਿਸਲ ਕੇ ਜਾਂ ਵੈਸੇ ਡਿੱਗ ਨਾ ਜਾਵੇ ਛੱਪੜ ਦੇ ਵਿੱਚ, ਉੱਥੇ ਵੀ ਉਹ ਕੰਧ ਕਰ ਦਿੱਤੀ ਬੁੱਧ ਸਿੰਘ ਦੇ ਘਰਾਂ ਤੱਕ ਜੀ। ਕਿੰਨਾ ਵਧੀਆ ਕੰਮ ਕੀਤਾ। ਹੋਰ ਵੀ ਜਿਹੜੇ ਕੰਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਰ ਰਹੇ ਆ। ਆ ਜਿਹੜਾ ਚਾਲੀ ਬਾਈ ਚਾਲੀ ਫੁੱਟਾ ਜਿਹੜਾ ਪੰਚਾਇਤ ਘਰ ਦਾ ਕੱਲ ਨੀਂਹ ਪੱਥਰ ਰੱਖਿਆ ਹੋਇਆ ਤੇ ਅੱਜ ਬਣਨਾ ਸ਼ੁਰੂ ਵੀ ਹੋ ਗਿਆ, ਦੇਖੋ ਨਿਸ਼ਾਨਦੇਹੀ ਹੋ ਗਈ। ਉਹ ਸਾਹਮਣੇ ਇੱਟਾਂ ਪਈਆਂ ਤੁਸੀਂ ਦੇਖ ਸਕਦੇ ਹੋ ਜੀ, ਇੱਟਾਂ, ਹਾਂਜੀ ਇੱਟਾਂ ਪਈਆਂ, ਰੇਤਾ ਪਿਆ, ਮਟੀਰੀਅਲ ਸਾਰਾ, ਲੇਬਰ ਵੀ ਆ ਚੁੱਕੀ ਹੈ। ਪਰ ਆ ਬਹੁਤ ਹੀ ਮਾੜਾ ਕੰਮ ਕੀਤਾ ਕਿਸੇ ਨੇ, ਅਸੀਂ ਤਾਂ ਉਹਨੂੰ ਪਿੰਡ ਦਾ ਗਦਾਰ ਕਵਾਂਗੇ, ਪਿੰਡ ਦਾ ਗਰਾ- ਗਦਾਰ ਕਵਾਂਗੇ ਜਿਸ ਬੰਦੇ ਨੇ ਇਹ ਬਹੁਤ ਮਾੜੀ ਹਰਕਤ ਕੀਤੀ ਆ। ਕੋਈ ਗੁੱਸਾ ਗਿਲਾ ਸਾਹਮਣੇ ਹਿੱਕ ਠੋਕ ਕੇ ਕਵੇ, ਸਾਹਮਣੇ ਗੱਲਬਾਤ ਕਰੇ।
ਬੈਠ ਕੇ ਸਾਹਮਣੇ ਗੱਲਬਾਤ ਕਰੇ, ਠੀਕ।
ਦੇਖੋ ਜੀ, ਸਾਨੂੰ ਸੜਕ ਦਾ ਰੋਸ ਸੀਗਾ ਵੀ ਸੜਕ ਸਾਡੀ ਘੱਟ ਚੌੜੀ ਆ, ਵੀ ਅਠਾਰਾਂ ਫੁੱਟੀ ਕਿਹਾ ਸੀਗਾ ਬਣਨੀ ਚਾਹੀਦੀ ਆ। ਅਸੀਂ ਕਿਹਾ, ਅਸੀਂ ਫੇਸ ਟੂ ਫੇਸ ਹੋ ਕੇ ਲੋਕਾਂ ਦੇ ਵਿਚਾਰ ਸਾਂਝੇ ਕੀਤੇ ਆ, ਲਏ ਵਿਚਾਰ ਤੇ ਪਹੁੰਚਾਏ ਵੀ। ਕੱਲ ਸਾਨੂੰ ਕਹਿ ਵੀ ਗਏ ਜੀ ਮੰਤਰੀ ਸਾਹਿਬ ਦੇ ਭਰਾ ਜੋਰਾਵਰ ਸਿੰਘ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੰਨਾ ਕਰੋੜ ਬਣ ਦਿਓ ਵੀ ਜਿਹੜਾ ਬਾਕੀ ਦਾ ਬਚਦਾ ਨਰੇਗਾ ਥਰੂ ਬਣਾ ਦਾਂਗੇ।
ਆ ਜੀ, ਹਾਂ ਠੀਕ ਹੈ, ਹਾਂ ਹਾਂ ਹੱਲ ਹੋ ਗਿਆ ਨਾ।
ਇਹ ਤਾਂ ਕੋਈ ਮਸਲੇ ਦਾ ਹੱਲ ਹੋ ਗਿਆ ਨਾ ਇਹਦਾ। ਹਾਂ, ਆ ਜਿਹੜਾ ਹਾਂ ਹਾਂਜੀ ਹਾਂਜੀ ਹਾਂਜੀ
ਜੇ ਕੋਈ ਆ ਗਿਲਾ ਸ਼ਿਕਵਾ ਉਹ ਸਾਹਮਣੇ ਹੋ ਕੇ ਕਰਨ, ਸਾਹਮਣੇ ਹੋ ਕੇ ਕਰੇ ਵੀ ਆਹ ਗੱਲ ਗਲਤ ਹੋ ਰਿਹਾ ਜਾਂ ਕਰਕੇ ਕਹਿਣਾ ਵੀ ਆਹ ਜਿਹੜਾ ਕੰਮ ਚੱਲਦੇ ਵਿੱਚ ਰੁਕਾਵਟ ਪਾਣੀ ਬਹੁਤ ਮਾੜੀ ਗੱਲ, ਬਹੁਤ ਨਿੰਦਣਯੋਗ, ਬਹੁਤ ਨਿੰਦਣ।
ਨਹੀਂ ਗਲਤ ਗੱਲ ਹੈ ਜੀ, ਇਹਦੇ ਨਾਲ ਸਰਪੰਚ ਦਾ ਸਾਡੇ ਦਾ ਹੌਸਲਾ ਵੀ ਟੁੱਟਦਾ ਜੀ, ਠੀਕ ਹੈ। ਤੇ ਜਿਹੜਾ ਮੰਤਰੀ ਕੋਈ ਸਾਡੇ ਪਿੰਡਾਂ ਦੇ ਕੰਮ ਕਰਨ ਵਾਸਤੇ ਇਸ ਟਾਈਮ ਤੁਰਿਆ ਹੋਇਆ, ਬੜੀ ਮੁਸ਼ਕਲ ਨਾਲ ਕੰਮ ਹੋਣ ਲੱਗਿਆ ਜੀ। ਆ ਸਾਲ ਕਹਿ ਲਓ ਵੀ ਇਹ ਲਾਸਟ ਸਾਲ ਦੇ ਵਿੱਚ ਉਹਨਾਂ ਨੇ ਕੰਮ ਕਰਕੇ ਲੋਕਾਂ ਨੂੰ ਖੁਸ਼ ਕਰਨਾ, ਠੀਕ ਹੈ ਜੀ।
ਹਾਂਜੀ ਹਾਂ, ਦਿਖਾਤਾ। ਹਾਂਜੀ ਹਾਂਜੀ,
ਹਾਂ, ਜੋ ਮਰਜ਼ੀ ਹੈ, ਆਪਾਂ ਦੇਖੋ ਜਿਹੜਾ ਮਰਜ਼ੀ ਮੰਤਰੀ ਹੋਵੇ, ਜਿਹੜਾ ਕੋਈ ਚੰਗੇ ਕੰਮ ਕਰੂਗਾ ਨਾ ਸਾਡੇ ਇਲਾਕੇ ਵਾਸਤੇ, ਹਾਂ ਅਸੀਂ ਉਹਨਾਂ ਨਾਲ ਹੈ ਜੀ, ਜਿਹੜਾ ਮਰਜ਼ੀ ਹੋਵੇ।
ਅੱਜ ਸਾਰਾ ਇਲਾਕਾ ਉਹਨਾਂ ਦੇ ਨਾਲ ਆ। ਕੋਈ ਹੋਵੇ ਪਾਰਟੀ ਨਾਲ ਸਾਨੂੰ ਕੋਈ ਸੰਬੰਧ ਨਹੀਂ, ਸਾਨੂੰ ਪਿੰਡ ਦੇ ਵਿਕਾਸ ਤੱਕ ਮਤਲਬ ਆ,
ਅਸੀਂ ਜੇ ਕਿ ਅਕਾਲੀ ਸਾਨੂੰ ਪਾਰਟੀ ਬਾਈ, ਹਾਂ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲਾਂ ਜਿਹੜੀਆਂ ਹਰ ਹਰ ਲੀਡਰਾਂ ਦੇ ਖਿਲਾਫ ਵੀ ਬੋਲਦੇ ਰਹੇ ਆ, ਚੰਗੇ ਕੰਮ ਦੇ ਲਈ ਸਿਫਤ ਵੀ ਕਰਾਂਗੇ।
ਸਿਰਫ
ਆਖਰੀ ਪਹਿਲਾਂ ਰੋਡ ਦੇ ਵਿਰੁੱਧ ਬੋਲਦੇ ਸੀ, ਜਿਵੇਂ ਰੋਡ ਬਣਿਆ ਅਸੀਂ ਧੰਨਵਾਦ ਵੀ ਕੀਤਾ ਸਰਕਾਰ ਦਾ।
ਧੰਨਵਾਦ ਕਰਨਾ ਚਾਹੀਦਾ ਵੀ ਇਹ ਜਿਹੜਾ ਕੰਮ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਸਰਕਾਰ ਦਾ ਧੰਨਵਾਦ ਆ।
ਹਾਂ, ਠੀਕ ਹੈ, ਹਾਂਜੀ ਹਾਂਜੀ, ਚਲੋ
ਪਰ ਜਿਹੜੇ ਵੀ ਇਹ ਬੰਦੇ ਆ, ਉਹਨਾਂ ਨੂੰ ਬੈਠ ਕੇ ਸਾਹਮਣੇ ਸਮਝਾਇਆ ਜਾਵੇ ਜਾਂ ਉਹ ਸਾਹਮਣੇ ਆ ਕੇ ਦੱਸਣ ਸਾਨੂੰ ਕੀ ਤਕਲੀਫ ਹੈ, ਉਹਦਾ ਹੱਲ ਲੱਭਿਆ ਜਾਵੇਗਾ।
ਜੀ ਜੀ
ਇਹ ਸਰਕਾਰ ਅੱਗੇ ਵੀ ਬੇਨਤੀ ਆ, ਸਰਕਾਰ ਨੂੰ ਵੀ ਬੇਨਤੀ ਆ, ਇਸ ਪਿੰਡ ਦਾ ਜਿਵੇਂ ਤੁਸੀਂ ਇਹ ਬਾਂਹ ਫੜੀ ਆ, ਵਿਕਾਸ ਦੇ ਪੱਧਰ ਤੇ ਆਇਆ, ਅਸੀਂ ਕਹਿੰਦੇ ਹਾਂ ਹੋਰ ਸਾਡੇ ਨਗਰ ਨੂੰ ਵੱਧ ਚੜ੍ਹ ਕੇ ਵਿਕਾਸ ਦੇ ਰਾਹ ਪਾਇਆ ਜਾਵੇ। ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਆਹ ਜਿਹੜਾ ਪੰਚਾਇਤ ਘਰ ਬਣ ਰਿਹਾ ਜੀ ਆਪਣਾ, ਮੰਨ ਲਓ ਇਹ ਬਹੁਤ ਹੀ ਵਧੀਆ ਬਣ ਰਿਹਾ ਮੰਨ ਲਓ, ਤੇ ਸਾਰਿਆਂ ਦਾ ਸਾਂਝਾ ਪਿੰਡ, ਇੱਥੇ ਹਰ ਫੈਸਲੇ ਹੋਣੇ ਆ ਤੇ ਨਾ ਕਿ ਇਹ ਸਰਪੰਚ ਦੇ ਆਪਣੇ ਘਰ ਜਾਈ ਜਾਣਾ ਚੁੱਕ ਕੇ ਇੱਥੋਂ ਮੰਨ ਲਓ। ਇਹ ਆਉਣ ਵਾਲੇ ਸਰਪੰਚ ਆ ਜਾਂ ਕੋਈ ਮੈਂਬਰ ਪੰਚਾਇਤ ਕੋਈ ਬਣਨਾ, ਉਹਨਾਂ ਵਾਸਤੇ ਹੀ ਬਣਿਆ ਜੀ ਇਹ। ਮੰਨ ਲਓ ਕੋਈ ਫੈਸਲਾ ਇੱਥੇ ਹੋਣਾ, ਮੰਨ ਲਓ ਏਦਾਂ ਦੀ ਹਰਕਤਾਂ ਨਾ ਕਰੋ। ਅੱਜ ਤੁਹਾਡੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਕੰਮ ਨੂੰ ਰੋਕੋ ਨਾ, ਕੰਮ ਨੂੰ ਅੱਗੇ ਵਧਾਓ ਔਰ ਹਰ ਇੱਕ ਦਾ ਸਵਾਗਤ ਕਰੋ। ਮਤਲਬ ਸਾਡੇ ਪਿੰਡ ਵਾਸਤੇ ਕੰਮ ਵਧੀਆ ਹੋ ਰਿਹਾ, ਆਪਾਂ ਆਪਣਾ ਪਿੰਡ ਲੋਕਾਂ ਨੂੰ ਦਿਖਾਈਏ ਵੀ ਸਾਡੇ ਪਿੰਡ ਕੰਮ ਹੋ ਰਿਹਾ ਜੀ। ਧੰਨਵਾਦ।
ਹਾਂ ਹਾਂਜੀ। ਸੋ ਦੋਸਤੋ, ਜਿਹੜਾ ਪੰਚਾਇਤ ਘਰ ਆ, ਇਸ ਪੰਚਾਇਤ ਦੇ ਘਰ ਪਿੰਡ ਦੀ ਚੜ੍ਹਦੀਕਲਾ ਦੇ ਫੈਸਲੇ ਹੋਣੇ, ਪਿੰਡ ਦੀ ਤਰੱਕੀ ਦੇ ਫੈਸਲੇ ਹੋਣੇ, ਪਿੰਡ ਦਾ ਹਰ ਮਸਲਾ ਹੱਲ ਕੀਤਾ ਜਾਣਾ, ਕਿਸੇ ਦਾ ਕੋਈ ਲੜਾਈ ਝਗੜਾ ਹੋਇਆ ਉਹ ਇੱਥੇ ਹੱਲ ਹੋਣਾ, ਕੋਈ ਆਪਾਂ ਮਤਾ ਪਾਸ ਕਰਨਾ ਪਿੰਡ ਦੇ ਵਾਸਤੇ, ਇਹੋ ਜਿਹੇ ਕੰਮਾਂ ਵਾਸਤੇ ਪੰਚਾਇਤ ਘਰ ਬਣਨ ਲੱਗਿਆ ਸਾਡਾ। ਸੋ ਇਹਦੇ ਵਿੱਚ ਰੁਕਾਵਟ ਨਾ ਬਣੋ, ਜਿਹੜਾ ਕੰਮ ਹੋ ਰਿਹਾ ਉਹਨੂੰ ਹੋਣ ਦਿਓ। ਬਾਕੀ ਜੇ ਕਿਸੇ ਵੀਰ ਨੇ ਇਸ ਬੰਦੇ ਨੂੰ ਦੇਖਿਆ ਹੋਊਗਾ ਇਹ ਕੰਮ ਕਰਦੇ ਨੂੰ, ਜਿਹੜਾ ਇਹ ਨੀਂਹ ਪੱਥਰ ਸੁੱਟਿਆ, ਤਾਂ ਜਰੂਰ ਦੱਸਿਓ ਜੀ। ਉਹਨਾਂ ਨੂੰ ਅਸੀਂ ਆਪਣੇ ਕੋਲੋਂ ਆ ਖੁਫੀਆ ਤੌਰ ਤੇ, ਹਾਂ ਹਾਂਜੀ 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 ਹਾਂ, ਉਹ ਉਹਦਾ ਨਾਂ ਨਹੀਂ ਸਾਹਮਣੇ ਆਣ ਦੇਵਾਂਗੇ, ਉਹਨੂੰ ਗੁਪਤੀ ਇਨਾਮ ਦੇ ਕੇ ਸਨਮਾਨਿਤ ਕਰਾਂਗੇ ਜਿਹੜਾ ਕੋਈ ਇੱਕ ਵਾਰੀ ਦੱਸ ਦੇਵੇ।
ਹਾਂ ਆ ਗੁਫੀਆ ਰੱਖ ਕੇ ਹੱਕ ਕੇ ਨਾ ਅਸੀਂ ਉਹਦਾ ਸਾਰਾ ਵਿਚਾਰ ਕਰਾਂਗੇ ਉਹਦਾ।
ਸੋ ਸ਼ੁਕਰੀਆ, ਮਿਹਰਬਾਨੀ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵਾਹਿਗੁਰੂ ਜੀ ਕੀ ਫਤਿਹ।